ਮੱਥੇ ਲੱਗਦੇ ਤੇ ਸਿਆਣੇ ਬੰਦੇ ਕਹਿੰਦੇ ਗੱਡੀ ਮੋੜੋ ਯਾਰ, ਕੱਲ ਚਲੇ ਜਾਂਗੇ ਬਾਜ਼ਾਰ, ਅੱਜ ਨਾ ਹੀ ਕੱਢੀਏ ਗੱਡੀ 'ਚ। ਕਿਤੇ ਨਾ ਕਿਤੇ ਗੱਡੀ ਕਿ ਟਾਹਲੀ 'ਚ ਵੱਜੇਗੀ, ਕਿ ਟਰਾਲੀ 'ਚ ਵੱਜੇਗੀ, ਕਿ ਟਰੈਕਟਰ ਥੱਲੇ ਆਏਗੀ। ਬੰਦੇ ਨੂੰ ਇੱਕ ਕਈ ਵਾਰ ਬਿੱਲੀ ਰਾਹ ਕੱਟ ਜਾਂਦੀ ਨਾ, ਬਹੁਤ ਸਾਰੇ ਬੰਦੇ ਕਹਿੰਦੇ ਯਾਰ ਅੱਜ ਬਦਸ਼ਗਨੀ ਹੋ। ਇਹ ਜਿੱਦਣ ਦਾ ਇਹ ਆਇਆ ਪੰਜਾਬ ਦਾ ਇੰਨਾ ਨੁਕਸਾਨ ਹੁੰਦਾ ਕਦੀ ਸੁਣਿਆ? ਕੋਈ ਸੀਜ਼ਨ ਨਹੀਂ ਕਿਸਾਨਾਂ ਦਾ ਆਇਆ ਜਿਹਦੇ ਵਿੱਚ ਕਿਸਾਨ ਨੂੰ ਪੂਰਾ ਹੱਕ ਮਿਲਿਆ। ਆ ਦੱਸੋ ਮਿਲਿਆ ਕਿ? ਖੇਤ ਮਜ਼ਦੂਰਾਂ ਦਾ ਤੇ ਤਾਂ ਤੁਰੇਗਾ ਕੰਮ ਜੇ ਕਿਸਾਨ ਦੇ ਕੋਲ ਘਰ 'ਚ ਕੋਈ ਦਾਣੇ ਹੋਣਗੇ ਤਾਂ ਉਹਦਾ ਕੰਮ ਵੀ ਤੁਰ ਪਏਗਾ ਜੀ। ਐਤਕੀ ਵੀ ਤੁਹਾਨੂੰ ਘੱਟ ਤੋਂ ਘੱਟ 300-300 ਰੁਪਏ ਦਾ। ਫੇਰ ਵੇਖੋ ਕਲਹਿਣਾ ਮੈਂ ਕਿਉਂ ਕਹਿ ਰਿਹਾ, ਜਿੱਥੇ ਝਾੜ 32 ਜਾਂ 34 ਕੁਇੰਟਲ ਝੋਨੇ ਦਾ ਹੁੰਦਾ ਹੀ ਐਵਰੇਜ ਝਾੜ, ਸਹੀ ਹੈ ਕਿ ਗਲਤ ਹੈ ਜੀ? ਹੁਣ ਉਹ ਸਾਰੇ ਝਾੜ ਘੱਟ ਤੋਂ ਘੱਟ 10 ਕੁਇੰਟਲ ਘੱਟ ਨਿਕਲ ਗਿਆ, ਤੀਜਾ ਹਿੱਸਾ ਝਾੜ ਦਾ ਹੀ ਉੱਡ ਗਿਆ। ਐਡਾ ਕਲਹਿਣਾ ਮੁੱਖ ਮੰਤਰੀ। ਹੁਣ ਅੱਜ ਇਹ ਤੁਹਾਡੇ ਪਿੰਡਾਂ 'ਚ ਆ ਰਿਹਾ ਆ, ਮੇਰਾ ਓਪਨ ਚੈਲੰਜ ਹੈ, ਕਿਸੇ ਬੰਦੇ ਨੂੰ ਕੋਈ ਦਰਸ਼ਨ ਕਰ ਲਓ, ਜੇ ਸ਼ਾਮ ਨੂੰ ਹੀ ਤੁਹਾਡੇ ਢਿੱਡ 'ਚ ਪੀੜ ਨਾ ਸ਼ੁਰੂ ਹੋ ਗਈ ਤਾਂ ਮੈਨੂੰ ਪਤਾ ਆ। ਕਲਹਿਣੇ ਦੇ ਦਰਸ਼ਨ ਕਰ ਲਓ, ਇਹ ਹੁਣੇ ਆਣਾ ਜੇ। ਅੱਛਾ, ਅੱਜ ਮੇਰੀ ਗੱਲ ਹੀ ਅਜ਼ਮਾ ਕੇ ਵੇਖ ਲਓ, ਤੁਸੀਂ ਸੜਕ ਤੇ ਖਲੋ ਜਾਓ, ਜਿਹਨੂੰ ਇਹਦੀ ਸ਼ਕਲ ਵੇਖ ਗਈ, ਜੇ 2 ਦਿਨ ਬਿਮਾਰ ਨਾ ਹੋਇਆ ਤਾਂ ਮੈਨੂੰ ਟੈਲੀਫੋਨ ਕਰਕੇ ਦੱਸ ਦਿਓ ਕਿ ਸਰਦਾਰ ਜੀ ਪਤਾ ਨਹੀਂ ਇਹ ਕਿਹੋ ਜਿਹਾ ਬੰਦਾ ਆ। ਜਿਹੜੇ ਬੰਦਾ, ਜਿਹੜੀ ਸਰਕਾਰ ਮੇਰੇ ਵੀਰੋ ਆਪਣੀਆਂ ਮਾਵਾਂ ਨੂੰ, ਮਾਂ ਦੇ ਪੇਟ 'ਚ ਬੱਚਾ 9 ਮਹੀਨੇ ਰਹਿੰਦਾ, ਜੇ ਅਸੀਂ ਆਪਣੀ ਮਾਂ ਨੂੰ ਝੂਠ ਬੋਲ ਸਕਦੇ ਹਾਂ, ਆਪਣੀ ਧੀ ਨਾਲ ਝੂਠ ਬੋਲ ਸਕਦੇ ਹਾਂ, ਆਪਣੀ ਨੂੰਹ ਨਾਲ ਝੂਠ ਬੋਲ ਸਕਦੇ ਹਾਂ, ਉਹ ਬੰਦਾ ਕਿਸੇ ਕਿਰਦਾਰ ਦੇ ਕਾਬਲ ਹੈ? ਤੁਸੀਂ ਮੈਨੂੰ ਆਪ ਦੱਸ ਦਿਓ। ਤੁਸੀਂ ਕਹਿੰਦੇ ਹੋ ਯਾਰ ਸਾਰੀ ਦੁਨੀਆ ਨਾਲ ਝੂਠ ਬੋਲੋ, ਮਾਂ ਨਾਲ ਨਹੀਂ ਬੋਲਣਾ, ਸਹੀ ਹੈ ਕਿ ਨਹੀਂ? ਇਹ ਵੇਖੋ ਔਰਤਾਂ ਦੀਆਂ ਵੋਟਾਂ ਲੈਣ ਵਾਸਤੇ ਸਰਦਾਰ ਸਾਹਿਬ, ਮੈਂ ਡਾਂਗ ਵਾਲਿਆਂ ਨਾਲ ਗੱਲ ਕਰਦਾ, ਪਿਛਲੀ ਵਾਰ ਹਰ ਪਿੰਡ 'ਚ ਉਹ ਆ ਗਏ, ਉਹ ਲਿਸਟਾਂ ਲੈ ਕੇ ਜੀ ਔਰਤਾਂ ਦੇ ਨਾਂ ਲਿਖੋ, ਬੀਬੀ ਮੋਬਾਈਲ ਲਿਖਾ, ਨਹੀਂ ਤੇ ਤੇਰੀ 1000 ਰੁਪਈਆ ਪੈਨਸ਼ਨ ਨਹੀਂ ਮਿਲਣੀ। ਜਿਹੜੀ ਵਿਚਾਰੀ ਨੇ ਕਦੀ ਪਰਦੇ ਨਾਲ ਕਿਸੇ ਨੂੰ ਟੈਲੀਫੋਨ ਨੰਬਰ ਨਹੀਂ ਦਿੱਤਾ, ਉਹਨਾਂ ਦੇ ਵੀ ਨੰਬਰ ਲੈ ਗਏ। ਐਡੇ ਬਦਮਾਸ਼ਾਂ ਦਾ ਟੋਲਾ ਹੈ, ਧੀਆਂ ਭੈਣਾਂ ਦੇ ਨੰਬਰ ਲਿਖਵਾ ਕੇ ਲੈ ਗਏ। ਉਹ ਸਮਝਦੀ ਚਲੋ ਜੇ ਨੰਬਰ ਨਾ ਦਿੱਤਾ ਇਹਨਾਂ 1000 ਰੁਪਈਆ ਸਾਡੀ ਪੈਨਸ਼ਨ ਨਹੀਂ ਰਹਿ ਜੇ। ਕਿਸੇ ਦੀ ਆਈ ਜੇ 1000 ਰੁਪਈਆ 48 ਮਹੀਨੇ ਹੋ ਗਏ, 48,000 ਰੁਪਈਆ ਹੋ ਗਿਆ ਤੁਹਾਡੇ ਵੱਲ, ਤੇ ਹੁਣ ਤੇ ਰਹਿ ਗਏ ਅਖੀਰਲੇ 12 ਮਹੀਨੇ। ਕੀ ਆਪਾਂ ਇਹਨਾਂ ਕੋ ਕੀ ਇੰਤਜ਼ਾਰ ਕੀ ਕਰਨਾ, ਕੀ ਆਪਾਂ ਨੂੰ ਦੇਣਗੇ? ਵਿਤਕਰਾ ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲੇਗੀ, ਕਿਸੇ ਸੱਥ 'ਚ ਕੋਈ ਵੇਖਿਆ ਨਹੀਂ ਐਮਐਲਏ ਪਿਛਲੇ 4 ਸਾਲਾਂ 'ਚ? ਆ ਦੱਸੋ, ਇੱਥੇ ਕਦੀ ਸੋਹਲ ਸਾਹਿਬ ਆਏ ਜੀ? ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਹੇ ਆ, ਕਦੀ ਸੋਹਲ ਸਾਹਿਬ ਵੇਖੇ ਜੇ? ਤੇ ਜੇ ਆਏ ਨਹੀਂ ਤੇ ਹੁਣ ਆ ਜਿਹੜਾ ਇਹ ਤਾਂ ਸਾਰੀ ਉਮਰ ਤੇ ਵੋਟਾਂ ਅਕਾਲੀ ਦਲ ਦੀਆਂ ਮੰਗਦਾ ਰਿਹਾ। ਆ ਜਿਹੜਾ ਹਰਮੀਤ ਸਿੰਘ ਸੰਧੂ ਹੈ, ਹੁਣ ਸੰਧੂ ਸਾਹਿਬ, ਕੱਲ ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਆ ਟੈਲੀਫੋਨ ਤੇ ਕਹੀ ਜਾਂਦਾ ਸੀ, ਉਹ ਤੁਹਾਨੂੰ ਪਤਾ ਕਿਹੜਾ ਬਟਨ ਨਪਾਣਾ? ਉਹ ਕਿਸੇ ਵਿੱਚੋਂ ਕਹਿੰਦਾ ਇੱਕ ਨੰਬਰ। ਉਹ ਕਹਿੰਦਾ ਤੁਹਾਡਾ ਬੇੜਾ ਗਰਕ ਹੋ ਜੇ, ਮੈਂ ਤੀਜੇ ਤੇ ਜੇ। ਉਹ ਕਹਿੰਦਾ ਸਾਰੀ ਉਮਰ ਤੇ ਆਪਾਂ ਤੱਕੜੀ ਨੂੰ ਵੋਟਾਂ ਪੁੱਛਦੇ ਰਹੇ ਆ, ਮੰਗਦੇ ਰਹੇ। ਉਹ ਕਹਿੰਦਾ ਨਹੀਂ, ਐਤਕੀ ਤੱਕੜੀ ਨੂੰ, ਹੁਣ ਆਪਾਂ ਝਾੜੂ ਵੱਲ ਹੋ ਗਏ ਆ। ਤੁਸੀਂ ਹੁਣ ਸੋਸ਼ਲ ਮੀਡੀਆ, ਜਿਹੜੇ ਮੁੰਡਿਆਂ ਕੋਲ ਸਮਾਰਟਫੋਨ ਹੈ, ਖੋਲ ਕੇ ਵੇਖ, ਉਹਨਾਂ ਨੂੰ ਕਹਿੰਦਾ ਕਿਤੇ ਗਲਤੀ ਨਾਲ ਤੱਕੜੀ ਵਾਲਾ ਨਾ ਨੱਪ ਲਿਓ, ਹੁਣ ਆਪਣੇ ਕੋਲ ਝਾੜੂ ਆ ਗਿਆ। ਐ ਪਿਓ ਦੇ ਪੁੱਤਰੋ, ਪੂੰਝ ਦੋ ਸਾਰੀਆਂ, ਕੋਈ ਕਮਰਾ ਨਾ ਰਹਿਣ ਦਿਓ ਜਿਹਦੀ ਗੁੱਠ ਚੋਂ ਸਾਰਾ ਸਮਾਨ ਨਾ ਕੱਢ ਲਿਓ। ਪੰਜਾਬ ਰੁੜ ਗਿਆ ਮੇਰੇ ਵੀਰੋ, ਪੰਜਾਬ ਰੁੜ ਗਿਆ, ਕੰਗਾਲ ਹੋ ਗਿਆ ਪੰਜਾਬ। ਤੇ ਪੰਜਾਬ ਨੂੰ ਰੋੜਨ ਤੋਂ ਬਾਅਦ ਇੱਕ ਫੰਡ ਬਣਾਤੇ ਆ, ਰੰਗਲਾ ਪੰਜਾਬ। ਪੰਜਾਬ ਕਰਕੇ ਕੰਗਲਾ ਤੇ ਫੰਡ ਦਾ ਨਾਂ ਹੈ ਰੰਗਲਾ। ਕਹਿੰਦੇ ਸਾਡੀ ਚੜ੍ਹਦੀ ਕਲਾ, ਮੈਂ ਤੁਹਾਡੀ ਤੇ ਹੋਣੀ ਹੈ। ਅੱਧੇ ਐਮਐਲਏ ਦਾ ਜਿਨ੍ਹਾਂ ਦਾ ਸਾਰੀ ਉਮਰ ਵਿਆਹ ਨਹੀਂ ਹੋਣਾ, ਸਾਰੇ ਵਿਆਹ ਗਏ। ਤੁਹਾਡੀ ਚੜ੍ਹਦੀ ਕਲਾ ਤੇ ਹੋਈ ਜਾਣੀ ਹੈ, ਪੰਜਾਬ ਦੀ ਢਹਿੰਦੀ ਕਲਾ, ਤੁਹਾਡੀ ਚੜ੍ਹਦੀ ਕਲਾ। ਜਿੰਨੇ ਬੈਠੇ ਨੇ ਉੱਥੇ, ਕਈ ਇਹੋ ਜਿਹੇ ਜਿਨ੍ਹਾਂ ਨੂੰ ਅਫਸਰ ਘਰ ਦੀਆਂ ਮਿਲ ਗਈਆਂ, ਆਪ ਜਿਨ੍ਹਾਂ ਨੂੰ ਮੇਰਾ ਖਿਆਲ ਫੋਰਥ ਕਲਾਸ ਜੌਬ ਨਹੀਂ ਸੀ ਨਾ ਮਿਲਣੀ, ਫੋਰਥ ਕਲਾਸ, ਇਹ ਪਤਾ ਨਹੀਂ ਕਿਸ ਤਰ੍ਹਾਂ ਬਣ ਗਏ। ਬੜੇ ਮੇਰੇ ਤੇ ਔਖੇ ਹੁੰਦੇ ਆ। ਕਹਿੰਦਾ ਰੋਜ਼ ਹੀ ਆ ਜੁਗਨੂ ਜਿਹਾ ਆ ਬਾਜਵਾ ਸਾਹਿਬ ਕਹਿੰਦੇ ਨੇ ਇਹ ਮਟੀਰੀਅਲ ਕਿਹੋ ਜਿਹਾ ਆ ਗਿਆ। ਉਹ ਮੈਂ ਕਿਹਾ ਗੱਲ ਸੱਚੀ ਹੈ, ਕੱਪੜਾ 40 ਰੁਪਏ ਮੀਟਰ ਵੀ ਹੈ ਸਰਦਾਰ ਜੀ, ਤੇ 4000 ਰੁਪਏ ਮੀਟਰ ਵੀ ਹੈ, ਤੇ ਮਟੀਰੀਅਲ ਮਟੀਰੀਅਲ ਦਾ ਹੀ ਫਰਕ ਹੁੰਦਾ ਹੈ। ਕਈ ਕੁੱਤੇ ਪਿੰਡ 'ਚ ਇਹੋ ਜਿਹੇ ਵੀ ਆਏ ਨੇ ਜਿਹਨਾਂ ਕੋਲ ਫ੍ਰੀ 'ਚ ਵੀ ਨਹੀਂ ਬੰਨਦਾ, ਪਤਾ ਇਹਨੇ ਪਿੰਨੀਆਂ ਖਾ ਜਾਣੀਆਂ ਮਾਲਕ ਦੀਆਂ। ਤੇ ਜਰਮਨ ਸ਼ੈਪਰਡ ਹੈ ਜਿਹੜੀ ਬਾਹਰੋਂ ਰਾਖੀ ਵਾਸਤੇ ਕੁੱਤੇ ਬੰਨੀ ਤੋਂ 20 ਲੱਖ ਰੁਪਏ ਨੂੰ ਵੀ ਕੁੱਤਾ ਆਉਂਦਾ। ਕਈ ਉਹ ਵੀ ਆਉਂਦੇ ਜਿਹੜਾ ਕੋਈ ਫ੍ਰੀ ਦਾ ਵੀ ਨਹੀਂ ਬੰਨਦਾ। ਅਰਬੀ ਘੋੜੇ ਵੀ ਆਉਂਦੇ ਨੇ, ਉਹ 5-5 ਕਰੋੜ ਦਾ ਘੋੜਾ ਤੁਸੀਂ ਵੇਖਦੇ ਹੀ ਹੋ। ਆ ਕਈ ਲਈ ਫਿਰਦੇ ਕਾਲੇ ਚਿੱਟੇ ਰੰਗ ਦੇ ਆ ਨਵੇਂ ਨਵੇਂ, ਤੁਸੀਂ ਇੰਸਟਾਗ੍ਰਾਮ ਤੇ ਵੇਖਦੇ ਹੋ, ਕਹਿੰਦਾ 5 ਕਰੋੜ ਦਾ ਜੀ। ਇੱਥੇ 10-10 ਹਜ਼ਾਰ ਦੀ ਖੱਚਰ ਵੀ ਹੈ ਜੀ। ਤੇ ਬੰਦੇ ਦਾ ਤੇ ਕੈਂਡੀਡੇਟਾਂ ਦਾ ਇਹੀ ਫਰਕ ਹੁੰਦਾ। ਪੁਰਾਣੇ ਵਕਤ 'ਚ ਆਪਾਂ ਲੜਕੀਆਂ ਦਾ ਰਿਸ਼ਤਾ ਕਰੀਦਾ ਸੀ, ਉਹ ਕਹਿੰਦੇ ਸੀ ਮਾਲੀ ਤੌਰ ਤੇ ਭਾਵੇਂ ਨਾ ਵੀ ਬਹੁਤਾ ਪੈਸਾ ਹੋਏ, ਬਟ ਨੀਅਤ ਭਰੀ ਹੋਣੀ ਚਾਹੀਦੀ, ਨੀਅਤ ਭਰੀ। ਉਹ ਘੱਟ ਤੋਂ ਘੱਟ ਆਪਾਂ ਬੰਦੇ ਤੇ ਲੱਭ ਲੈਣੇ ਸੀ। ਆ ਜਿਹੜਾ ਤੁਹਾਡਾ ਕੈਂਡੀਡੇਟ ਜੇ ਆਪ ਦਾ, ਇਹ ਜੇ ਤੁਹਾਨੂੰ ਨਹੀਂ ਪਤਾ ਤੇ ਪੀਕੇ ਰਾਏ ਇੱਥੇ ਇੱਕ ਐਸਐਸਪੀ ਰਿਹਾ, ਉਹਦੀ ਰਿਪੋਰਟ ਤੁਹਾਨੂੰ ਘੱਲ ਦੂੰਗਾ। ਆ ਜੋ ਕੁਝ ਇੱਥੇ ਸ਼ੁਰੂ ਹੋਇਆ ਮਾਝੇ ਦਾ, ਜਿਹੜਾ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਵੱਡੇ ਪੈਮਾਨੇ ਤੇ ਨਸ਼ੇ ਨਾਲ ਅਸੀਂ ਜੂਝ ਰਹੇ ਹਾਂ, ਇਹਨਾਂ ਲੋਕਾਂ ਨੇ ਸ਼ੁਰੂਆਤ ਕੀਤੀ। ਤੇ ਬਚਾਉਣ ਵਾਲਾ ਕਿਹੜਾ ਸੀ? ਬਾਦਲ। ਬਾਦਲ ਦੇ ਹੱਥੋਂ ਬਚੇ ਨੇ। ਤੇ ਹੁਣ ਬਾਦਲ ਸਾਹਿਬ ਨੇ ਕੈਂਡੀਡੇਟ ਕਿਹੜੇ ਲੱਭ ਰਹੇ ਨੇ, ਉਹਨਾਂ ਵੱਲ ਵੀ ਧਿਆਨ ਕਰ। ਮੈਂ ਹੈਰਾਨ ਆ ਅਸਾ ਸੁਖਬੀਰ ਸਿੰਘ ਬਾਦਲ, ਉਹ ਯਾਰ ਤੇਰੀ ਪਾਰਟੀ ਨੂੰ ਨਹੀਂ ਵੀ ਵੋਟ ਚਾਰ ਪੈਣੇ, ਕੋਈ ਕੈਂਡੀਡੇਟ ਤੇ ਲੱਭ ਲਓ। ਕਿਸ ਕਿਸਮ ਦੇ ਲੋਕ ਅਸੀਂ ਲੱਭ ਲਏ ਜਿਹੜੇ ਬਾਹਰ ਬੈਠੇ ਟੈਲੀਫੋਨਾਂ ਤੇ ਲੋਕਾਂ ਨੂੰ। ਵੇਖੋ, ਵੋਟਾਂ ਤੇ ਪਿਆਰ ਦੀਆਂ ਨੇ, ਵੋਟਾਂ ਕੰਮ ਦੀਆਂ ਨੇ, ਵੋਟਾਂ ਹਮੇਸ਼ਾ ਹੱਥ ਜੋੜ ਕੇ ਸਰਦਾਰ ਸਾਹਿਬ ਮਿਲਦੀਆਂ, ਵੋਟਾਂ ਪੁਰਾਣੇ ਵਕਤ ਤੋਂ ਝੋਲੀ ਅੱਡ ਕੇ ਮਿਲਦੀਆਂ। ਵੱਡੇ ਤੋਂ ਵੱਡਾ ਬੰਦਾ ਵੀ ਜਾਏਗਾ, ਉਹ ਕਹੇਗਾ ਮੈਂ ਝੋਲੀ ਅੱਡ ਕੇ ਵੋਟ ਮੰਗ। ਕਦੀ ਪਿਸਤੌਲ ਤੇ ਵੀ ਵੋਟ ਸੁਣੀ ਤੇ ਮਿਲਦੀ? ਤੁਸੀਂ ਤੇ ਸਿੱਧੇ ਤੌਰ ਇਹ ਜਿਹੜਾ ਹਲਕਾ ਹੈ, ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਤਰਨਤਾਰਨ ਵਾਲਿਆਂ ਨੂੰ ਕਰਨੀ ਹੈ, ਅਸੀਂ ਆਪਣੇ ਆ ਨੌਜਵਾਨ, ਸਾਡੀ ਭੈਣ ਨੇ ਬੱਚਾ ਚੁੱਕਿਆ, ਅਸੀਂ ਉਹਦੇ ਭਵਿੱਖ ਵੱਲ ਵੇਖਣਾ। ਭਾਵੇਂ ਅਸੀਂ ਅਮੀਰ ਆ, ਭਾਵੇਂ ਗਰੀਬ ਆ, ਭਾਵੇਂ ਖੇਤ ਮਜ਼ਦੂਰ ਆ, ਭਾਵੇਂ ਸਰਕਾਰੀ ਮੁਲਾਜ਼ਮ ਆ, ਭਾਵੇਂ ਅਸੀਂ ਕਿਸਾਨ ਆ, ਭਾਵੇਂ ਸੌਖੇ ਆ, ਭਾਵੇਂ ਔਖੇ ਆ, ਅਸੀਂ ਪਹਿਲੀ ਚੀਜ਼ ਇਹ ਵੇਖਦੇ ਆ ਕਿ ਪਰਮਾਤਮਾ ਮਿਹਰ ਕਰੀ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਤੇ ਸਾਡਾ ਮਾਲ, ਮਾਲ ਦਾ ਮਤਲਬ ਭਾਵੇਂ ਕਿੱਲੇ ਦੇ ਮਾਲਕ ਹੋ, ਭਾਵੇਂ 100 ਕਿੱਲੇ ਦੇ, ਉਹ ਸਾਡਾ ਜਿਹੜਾ ਹੈ ਉਹ ਸੁਰਖਰੂ ਰਹਿਣਾ ਚਾਹੀਦਾ। ਤੇ ਜਿੱਥੇ ਸਾਨੂੰ ਇਹ ਨਹੀਂ ਪਤਾ ਕਿ ਜੇ ਸਵੇਰੇ ਪਿੰਡੋਂ ਬੱਚਾ ਸਕੂਲ 'ਚ ਗਿਆ, ਉਹਨੇ ਸ਼ਾਮ ਨੂੰ ਪਰਤਣਾ ਕਿ ਨਹੀਂ ਪਰਤਣਾ, ਜੇ ਯੂਨੀਵਰਸਿਟੀ 'ਚ ਬੱਚਾ ਅੰਮ੍ਰਿਤਸਰ ਪੜ੍ਹਨ ਗਿਆ, ਉਹਨੇ ਆਣਾ ਕਿ ਨਹੀਂ ਆਣਾ। ਇਸ ਕਿਸਮ ਦੇ ਮਾਹੌਲ 'ਚ ਕਿੰਨਾ ਭਾਰੀ ਨੁਕਸਾਨ। ਤੁਸੀਂ ਅੱਗੇ ਤਰਨਤਾਰਨ ਨੇ ਸਾਰਿਆਂ ਨਾਲੋਂ ਵੱਧ ਪੰਜਾਬ ਦੇ ਨੁਕਸਾਨ ਹੋਇਆ ਤਾਂ ਤਰਨਤਾਰਨ ਦਾ 35,000 ਸਾਡਾ ਪੰਜਾਬ ਦਾ, ਸਾਡੀ ਪੰਜਾਬ ਦੀਆਂ ਮਾਵਾਂ ਦੇ ਬੱਚੇ ਜਿਹੜੇ ਦੋਨੋਂ ਪਾਸੇ, ਉਹਨੂੰ ਜੋ ਭਾਵੇਂ ਸਹੀ ਕਹਿ ਲਓ, ਕਿਸੇ ਨੂੰ ਗਲਤ ਕਹਿ ਲਓ, ਅਖੀਰ ਮਾਵਾਂ ਦੀਆਂ ਕੁੱਖ ਵਿੱਚੋਂ ਜੰਮੇ ਹੋਏ ਬੱਚੇ ਜਿਹੜੇ ਨੇ ਉਹਨਾਂ ਦੀਆਂ ਮੌਤਾਂ ਹੋਈਆਂ। ਪੰਜਾਬ ਦਾ ਉਹਦੇ ਵਿੱਚ ਨੁਕਸਾਨ ਕੀ ਹੋਇਆ ਸਰਦਾਰ ਸਾਹਿਬ? ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ, ਜਿਨ੍ਹਾਂ ਦੇ 8 ਸਾਲ ਦੇ ਰਾਜ ਨੇ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਹਿੰਦੁਸਤਾਨ 'ਚ ਬਣਾਇਆ ਸੀ। 1980 ਤੱਕ ਅਸੀਂ ਸਰਪਲਸ ਰਹੇ। ਸਰਪਲਸ ਦਾ ਮਤਲਬ ਹੈ ਕਿ 100 ਰੁਪਏ ਆਮਦਨ ਹੈ ਤੇ 50 ਰੁਪਏ ਦਾ ਖਰਚਾ, ਤੇ 50 ਰੁਪਏ ਮੇਰੀ ਜੇਬ 'ਚ ਹੈ ਨਹੀਂ ਖਰਚਾ। 1980 ਤੋਂ ਬਾਅਦ ਜਦੋਂ ਪੈਰਾ ਮਿਲਟਰੀ ਫੋਰਸਸ ਪੰਜਾਬ ਛੱਡ ਕੇ ਗਈਆਂ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਦਾ ਟੀਏ, ਉਹਨਾਂ ਦਾ ਡੀਏ, ਉਹਨਾਂ ਦਾ ਖਰਚਾ ਸਾਨੂੰ ਪਿਆ ਤੇ 8500 ਕਰੋੜ ਰੁਪਏ ਦਾ ਕਰਜ਼ਾ ਸਾਡੇ ਸਿਰ 1980-82 ਚੜ੍ਹਿਆ। ਉਦੋਂ ਤੋਂ ਸ਼ੁਰੂ ਹੋਇਆ ਕਰਜ਼ਾ।
ਜਿੱਦਣ ਕੇਜਰੀਵਾਲ ਤੇ ਭਗਵੰਤ ਆਏ ਨੇ, 2,60,000 ਕਰੋੜ ਦਾ ਕਰਜ਼ਾ ਕਾਂਗਰਸ ਦੀ ਸਰਕਾਰ ਛੱਡ ਕੇ ਗਈ। ਇਸ ਤੋਂ ਪਹਿਲੇ ਅਕਾਲੀ ਜਿੰਨੇ ਵੀ ਆਏ। ਅੱਜ ਸਰਦਾਰ ਸਾਹਿਬ ਇਹੀ ਕੇਜਰੀਵਾਲ ਤੇ ਇਹੀ ਭਗਵੰਤ ਕਹਿੰਦਾ ਸੀ ਕਿ ਸਾਨੂੰ ਮੌਕਾ ਦਿਓ, 2,60,000 ਦਾ ਕਰਜ਼ਾ ਜੇ 100% ਮੈਂ ਮਾਫ ਨਾ ਕਰ ਸਕਾਂਗਾ, ਮੈਂ ਘੱਟ ਤੋਂ ਘੱਟ ਅੱਧ ਤੱਕ ਲੈ ਆਵਾਂਗਾ, 1,30,000 ਤੱਕ ਪਹੁੰਚਾ ਦਾਂਗਾ। ਹੁਣ ਉਹ ਕਰਜ਼ਾ 260 ਤੋਂ 4 ਸਾਲਾਂ ਦੇ ਵਿੱਚ ਅੱਜ ਦੇ ਦਿਨ 4,17,000 ਕਰੋੜ ਰੁਪਈਆ ਹੋ ਗਿਆ। ਤੇ ਤੁਹਾਨੂੰ ਪਤਾ ਮਾਲੀ ਸਾਲ 31 ਮਾਰਚ ਨੂੰ ਖਤਮ ਹੁੰਦਾ ਹੈ, 31 ਮਾਰਚ 2026 ਤੱਕ ਇਹ ਕਰਜ਼ਾ 4.5 ਲੱਖ ਦਾ ਹੋ ਜਾਣਾ। ਤੇ ਜਿੱਦਣ ਇਹ ਭੰਬੱਕੜ ਗਏ ਛੱਡ ਕੇ ਆਪਾਂ ਨੂੰ, ਇਹ ਜੁਗਨੂਆਂ ਦਾ ਲੁਟੇਰਿਆਂ ਦਾ ਗਰੋਹ ਆਪਾਂ ਨੂੰ ਛੱਡ ਕੇ ਗਿਆ, ਇਹ ਕਰਜ਼ਾ ਤੁਹਾਡਾ 5 ਲੱਖ ਕਰੋੜ ਦਾ ਹੋਣਾ। ਇਹਨਾਂ ਦਾ ਹੈ ਕੋਈ ਨਹੀਂ ਅੱਗੇ ਪਿੱਛੇ। ਇਹਨਾਂ ਦੇ ਐਮਐਲਏ ਤੇ ਮੰਤਰੀ, ਮੇਰੀ ਗੱਲ ਆ ਚੰਗੀ ਤਰ੍ਹਾਂ ਸੁਣ ਲਓ ਮਾਝੇ ਦੇ ਮੇਰੇ ਭਰਾਓ, ਇਸ ਮੁੱਖ ਮੰਤਰੀ ਤੱਕ ਇਹਨਾਂ ਸਾਰਿਆਂ ਨੇ ਮੋਟੀ ਲੁੱਟ ਖਸੁੱਟ ਕਰ ਲਈ। ਇੱਕ ਡੀਆਈਜੀ ਸਰ, ਸਾਰਿਆਂ ਨਾਲੋਂ ਨੇੜ ਦਾ ਡੀਆਈਜੀ ਹਰਚਰਨ ਸਿੰਘ ਭੁੱਲਰ ਜਿਹਦਾ ਨਾਂ ਸੀ ਆ ਭਗਵੰਤ ਦੇ, 7.5 ਕਰੋੜ ਰੁਪਈਆ ਉਹਦੇ ਘਰੋਂ ਲੱਭਾ ਸਰਦਾਰ ਜੀ, 7.5 ਕਰੋੜ ਰੁਪਈਆ ਘਰੋਂ, 2.5 ਕਰੋੜ ਰੁਪਈਆ ਸੋਨਾ, 50 ਜਾਇਦਾਦਾਂ ਬਾਹਰਲੇ ਮੁਲਕਾਂ ਤੱਕ ਦੀਆਂ, ਦੁਬਈ ਦੀਆਂ, ਕੈਨੇਡਾ ਦੀਆਂ, ਅਮਰੀਕਾ ਦੀਆਂ, ਹਿੰਦੁਸਤਾਨ ਦੀਆਂ। ਜੇ ਹਰਚਰਨ ਸਿੰਘ ਭੁੱਲਰ ਇੱਕ ਡੀਆਈਜੀ ਕੋਈ ਇੰਨਾ ਮਾਲ ਏ ਜਿਹੜਾ ਆਲੇ ਦੁਆਲੇ ਪਿਆ ਲੱਭਿਆ ਨਹੀਂ, ਉਹਦੀ ਤਾਂ ਗੱਲ ਹੀ ਛੱਡ ਲਓ। ਇਹਦੇ ਬਾਕੀ ਜਿੰਨੇ ਅਫਸਰ ਨੇ ਇਹਦੇ ਕਰੀਬੀ ਤੇ ਭਗਵੰਤ ਇਹਦਾ ਪਰਿਵਾਰ ਜਿਹੜਾ ਕਈ ਸਾਲ ਹੋ ਗਏ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਨੌਜਵਾਨ ਬੱਚੇ ਬਹੁਤ ਸਾਰੇ ਮਾਝੇ ਦੇ ਹੁਣ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਰਹਿੰਦੇ ਨੇ। ਆਪਣੇ ਨੌਜਵਾਨ ਬੱਚਿਆਂ ਨੂੰ ਪੁੱਛੋ ਕਿ ਕਿੰਨਾ ਮਾਲ ਮੈਲਬਨ, ਐਡੀਲੇਡ, ਸਿਡਨੀ ਦੇ ਵਿੱਚ ਪਹੁੰਚ ਗਿਆ ਇਹਨਾਂ ਦਾ। ਮੇਰੀ ਗੁਜ਼ਾਰਿਸ਼ ਤੁਹਾਨੂੰ ਇਹ ਹੈ, 15 ਸਾਲ ਪੰਜਾਬ ਦੇ ਵਿੱਚ ਭਾਰੀ ਸਾਡਾ ਨੁਕਸਾਨ, ਕਿਰਪਾ ਕਰਕੇ ਹੱਥ ਜੋੜ ਕੇ ਇਹ ਨੁਕਸਾਨ ਆਪਣੀ ਨੌਜਵਾਨ ਪੀੜ੍ਹੀ ਦਾ ਨਾ ਕਰੋ। ਕਿਸੇ ਪਿੰਡ 'ਚ 80% ਜਿੰਨੇ ਸਾਡੇ ਪੰਜਾਬੀਆਂ ਦੇ ਬੱਚੇ ਨੇ ਸਾਰੇ ਬਾਹਰਲੇ ਮੁਲਕਾਂ 'ਚ ਆ। ਦੱਸੋ ਸਹੀ ਹੈ ਕਿ ਨਹੀਂ? Thathgarh 'ਚ ਵੀ 80% ਬਾਹਰ ਹੋਣੇ। ਗਰੀਬ ਬੱਚੇ ਜਿਹੜੇ ਨਹੀਂ ਦੂਰ ਘੱਲ ਸਕਦੇ, ਉਹ ਕੋਈ ਮਸਕਟ ਬੈਠਾ, ਕੋਈ ਦੁਬਈ 'ਚ ਬੈਠਾ, ਕੋਈ ਅਬੂ ਧਾਬੀ ਗਿਆ, ਇਹਨਾਂ ਦੇਸ਼ਾਂ ਦੇ ਵਿੱਚ। ਬਾਕੀ ਕੋਈ ਕੈਨੇਡਾ ਘੱਲਤਾ, ਕਿਸੇ ਨੂੰ ਆਸਟ੍ਰੇਲੀਆ, ਨਿਊਜ਼ੀਲੈਂਡ। ਸਾਰਿਆਂ ਨਾਲੋਂ ਪਹਿਲੀ ਇਹ ਹੈ ਕਿ ਪੈਲੀ ਵੇਚੋ ਤੇ ਨਿਆਣਾ ਘੱਲੋ, ਤੇ ਕੱਲੇ ਬੁੱਢੇ ਰਹਿ ਗਏ ਜੀ। ਇਹ ਵੀ 10 ਤੋਂ 15 ਜਾਂ 20 ਸਾਲਾਂ ਹੱਦ 'ਚ ਇਹਨਾਂ ਦਾ ਕੰਮ ਹੀ ਨਿਬੜ ਜਾਣਾ। ਕਿੱਥੇ ਰਹਿ ਜਾਣੇ ਜੀ? ਬੁੱਢਿਆਂ ਨੇ ਅਲਟੀਮੇਟਲੀ ਜਾਣਾ ਹੀ ਹੈ। ਤੇ ਮੈਨੂੰ ਦੱਸੋ ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਸਿੱਖ ਰਾਜ ਦੀਆਂ ਗੱਲਾਂ ਕਰਦੇ ਸੀ?
ਸਾਡੀ ਤੇ ਆਪਣੀ ਜਿਹੜੀ ਪਹਿਚਾਨ ਹੈ, ਉਹ ਦਸਮ ਪਿਤਾ ਨੇ ਤੁਹਾਨੂੰ ਦਸਤਾਰ ਦਿੱਤੀ। ਤੁਹਾਨੂੰ ਤੇ ਤੁਹਾਡੀ ਜਿਹੜੀ ਗਿਣਤੀ ਘਟ ਰਹੀ ਮੇਰੇ ਵੀਰੋ, 5, 7, 10 ਸਾਲਾਂ ਦੇ ਵਿੱਚ ਤੁਹਾਡੀ ਆਪਣੀ ਮੈਜੋਰਟੀ ਪੰਜਾਬ ਦੇ ਵਿੱਚ ਵੀ ਘਟ ਰਹੀ ਹੈ। ਤੁਹਾਡੀ ਪਹਿਚਾਨ ਨੂੰ ਖਤਰਾ ਹੈ, ਤੁਹਾਡੇ ਪਹਿਰਾਵੇ ਨੂੰ ਖਤਰਾ ਹੈ, ਤੁਹਾਡੀ ਮਾਂ ਬੋਲੀ ਨੂੰ ਖਤਰਾ ਹੈ। ਜੇ ਇਹਨੂੰ ਬਚਾਉਣਾ ਹੈ, ਕੋਈ ਚੰਗਾ ਲੀਡਰ ਲੈ ਕੇ ਆਓ। ਸਾਹਿਬ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਕੋਈ ਚੰਗਾ ਲੀਡਰ ਲੈ ਕੇ ਆਓ। ਇਹ ਵੀ ਮੈਂ ਬਘੇਲਾਂ ਨੂੰ ਚੰਗੀ ਤਰ੍ਹਾਂ ਸਮਝਾ ਦੇਵਾਂ, ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ। ਦੋ ਕਿਸਮ ਦੇ ਹਾਊਸ ਨੇ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਨੇ, ਸਾਡਾ ਜਿਹੜਾ ਸੰਵਿਧਾਨ ਨੇ। ਜਿਹੜਾ ਐਮਐਲਏ ਹੁੰਦਾ, ਉਹਨੂੰ ਸਰਦਾਰ ਜੀ ਕਹਿੰਦੇ ਲਾਅ ਮੇਕਰ, ਜਿਹਨੇ ਕਾਨੂੰਨ ਬਣਾਉਣਾ। ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਸਰਦਾਰ ਸਾਹਿਬ ਕਾਨੂੰਨ ਬਣਦਾ। ਕਾਨੂੰਨ ਤੋੜਨ ਵਾਲੇ ਜਿਹੜੇ ਜਿਹੜੇ ਹਿੰਦੁਸਤਾਨ ਦਾ ਕਾਨੂੰਨ ਨਹੀਂ ਮੰਨਦੇ, ਮੇਰੇ ਵੀਰੋ, ਉਹਨਾਂ ਵਾਸਤੇ ਵੀ ਇੱਕ ਹਾਊਸ ਬਣਿਆ। ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ, ਉਹਨਾਂ ਵਾਸਤੇ ਵੀ ਹਾਊਸ ਹੈ। ਇਹ ਲਾਅ ਮੇਕਰਸ ਦਾ, ਦੂਜਾ ਲਾਅ ਬ੍ਰੇਕਰਸ ਦਾ। ਜਿੱਥੇ ਕਾਨੂੰਨ ਬਣਾਉਣਾ, ਉਹਨਾਂ ਵਾਸਤੇ ਇੱਥੇ ਜਗ੍ਹਾ ਨਹੀਂ ਹੈ। ਜਿਹੜੇ ਪਿਸਤੌਲ ਵਿਖਾਉਂਦੇ ਫਿਰਦੇ, ਜਿਹੜੇ ਹਿੰਦੁਸਤਾਨ ਦੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੇ, ਜਿਹੜੇ ਦੇਸ਼ ਦੀ ਝੰਡੇ ਦੇ ਵਿੱਚ, ਇਹਦੀ ਏਕਤਾ ਵਿੱਚ, ਇਹਦੀ ਅਖੰਡਤਾ 'ਚ ਵਿਸ਼ਵਾਸ ਨਹੀਂ ਰੱਖਦੇ ਮੇਰੇ ਵੀਰੋ, ਉਹਨਾਂ ਵਾਸਤੇ ਦੂਜਾ ਹਾਊਸ ਹੈ, ਪ੍ਰੋਵਾਈਡ ਕੀਤਾ ਕਨਸਟੀਟਿਊਸ਼ਨ ਨੇ। ਕਿਰਪਾ ਕਰਕੇ ਗਲਤ ਹਾਊਸ 'ਚ ਗਲਤ ਬੰਦਾ ਨਾ ਪਹੁੰਚਾਓ। ਇਹ ਬੰਦੇ ਜੇ ਇੱਥੇ ਆ ਗਏ ਤੇ ਮੇਰਾ ਖਿਆਲ ਤੁਹਾਨੂੰ ਬੁਲਟ ਪ੍ਰੂਫ ਸਾਰਾ ਵਿਧਾਨ ਸਭਾ ਬਣਾਉਣਾ ਪੈਣਾ। ਆਪਣੀਆਂ ਜਿਹੜੀਆਂ ਹੱਥਾਂ ਦੀਆਂ ਪਾਈਆਂ ਹੋਈਆਂ ਗੰਢਾਂ ਨੇ, ਉਹ ਫਿਰ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ, ਤਾਂ ਖੋਲ੍ਹੀਆਂ ਤੁਸੀਂ ਅੱਗੇ। ਸਾਡਾ ਸੁਪਨਾ, ਮੇਰੀ ਗੱਲ ਸੁਣ ਲਓ, ਜੇ ਕਾਂਗਰਸ ਦੀ ਸਰਕਾਰ ਆਈ, ਤੁਹਾਡਾ ਦਾਸ ਸੀਨੀਅਰ ਮੋਸਟ ਕਾਂਗਰਸਮੈਨ ਤੁਹਾਡੇ ਸਾਹਮਣੇ ਖੜਾ ਹੈ। ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਸਰਦਾਰ ਸਾਹਿਬ, ਆਹ ਸਿੱਧੀ ਸੜਕ ਕਿੱਥੇ ਜਾਂਦੀ? ਵਾਹਗਾ ਇੱਥੋਂ ਕਿੰਨਾ ਕਿੰਨਾ ਦੱਸੋ? ਕਿਉਂ ਸਰਦਾਰ ਜੀ, ਵਾਹਗਾ ਕਿੰਨਾ ਇੱਥੋਂ ਤੁਹਾਡੇ ਪਿੰਡੋਂ? ਨਹੀਂ ਤੁਹਾਨੂੰ ਪਤਾ? 30 ਕਿਲੋਮੀਟਰ ਲਾ ਲਓ, 30 ਕਿਲੋਮੀਟਰ, ਚਲੋ 32 ਲਾ ਲਓ, 28 ਲਾ ਲਓ। ਸਾਡਾ ਸੁਪਨਾ ਬਾਰਡਰ ਖੋਲ੍ਹਣਾ ਸੀ। ਅਸੀਂ ਏਸ਼ੀਆ ਦੇ ਨਾਲ ਤੇ ਯੂਰੇਸ਼ੀਆ ਨਾਲ ਬਾਰਡਰ ਖੋਲ੍ਹਣਾ। ਜਿੱਦਣ ਕਾਰੋਬਾਰ ਸ਼ੁਰੂ ਹੋਏਗਾ, ਉਦਣ ਹੀ ਸਾਡਾ ਏਰੀਆ ਪ੍ਰਫੁੱਲਤ ਹੋਏਗਾ। ਸਾਡੇ ਨੌਜਵਾਨ ਬੱਚੇ ਜਿਹੜੇ ਇਸ ਟਾਈਮ ਨਸ਼ੇ ਦਾ ਸ਼ਿਕਾਰ ਨੇ, ਕਿਉਂ ਸ਼ਿਕਾਰ ਨੇ? ਉਹਨਾਂ ਕੋਲ ਕੰਮ ਕੋਈ ਨਹੀਂ। ਜਿੱਦਣ ਇੱਥੇ ਕੰਮ ਆਏਗਾ, ਰੁਜ਼ਗਾਰ ਆਏਗਾ, ਸਾਰੀ ਟ੍ਰੇਡਿੰਗ ਕੰਪਨੀਆਂ ਹਿੰਦੁਸਤਾਨ ਦੀਆਂ, ਬਾਹਰਲੇ ਦੇਸ਼ਾਂ ਦੀਆਂ ਇੱਥੇ ਆ ਕੇ ਬੈਠਣਗੀਆਂ, ਇੰਡਸਟਰੀ ਇੱਥੇ ਆਏਗੀ, ਕਾਰੋਬਾਰ ਆਏਗਾ। ਤੁਹਾਡਾ ਜਿਹੜਾ ਇਹੀ ਬਾਰਡਰ ਦਾ ਏਰੀਆ, ਜਿਹੜਾ ਸਾਰਿਆਂ ਨੂੰ ਅਸੀਂ ਬੈਕਵਰਡ ਕਰ ਰਹੇ ਹਾਂ, ਸਾਰਿਆਂ ਨਾਲੋਂ ਫਾਰਵਰਡ ਏਰੀਆ ਇਹ ਹੋਏ।
ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਵੀ ਜਿਹੜਾ ਟ੍ਰੈਡੀਸ਼ਨਲ ਸਿਲਕ ਰੂਟ ਸੀ, ਜਿਹਦੇ ਜ਼ਰੀਏ ਤਜਾਰਤ ਚੱਲਦੀ ਸੀ, ਟ੍ਰੇਡ ਚੱਲਦੀ ਸੀ, ਉਹਨੂੰ ਸਿਲਕ ਰੂਟ ਕਿਹਾ ਜਾਂਦਾ। ਦਰੇ ਖਾਇਬਰ ਤੋਂ ਸਿੱਧਾ ਪਸ਼ਾਵਰ, ਫਿਰ ਰਾਵਲਪਿੰਡੀ, ਫਿਰ ਲਾਹੌਰ, ਫਿਰ ਅੰਮ੍ਰਿਤਸਰ, ਫਿਰ ਦਿੱਲੀ ਤੇ ਫਿਰ ਸਾਰਾ ਦੇਸ਼। ਜਿੱਦਣ ਅਸੀਂ ਇਹ ਬਾਰਡਰ ਖੋਲ ਦਿੱਤਾ ਮੇਰੇ ਵੀਰੋ, 10,000 ਵੱਡਾ ਟਰਾਲਾ ਜਿਹੜਾ ਅਮਰੀਕਾ ਚੱਲਦਾ, ਤੁਸੀਂ ਵੇਖੇ ਹੋਣੇ ਵੱਡੇ ਟਰੱਕ ਜਿਹੜੇ ਆਪਣੇ ਮੁੰਡੇ ਹੀ ਚਲਾਉਂਦੇ ਕੈਨੇਡਾ ਤੇ ਅਮਰੀਕਾ। ਸਰਦਾਰ ਜੀ, 10,000 ਟਰਾਲਾ ਹਰ ਰੋਜ਼ ਕੇਰਲਾ ਤੋਂ ਲੈ ਕੇ ਕਸ਼ਮੀਰ ਤੱਕ ਦਾ, ਜਿੰਨਾ ਇੱਥੋਂ ਦਾ ਏਸ਼ੀਆ ਨਾਲ ਤੋਂ ਯੂਰਪ ਨਾਲ ਵਪਾਰ, ਇੱਥੋਂ 10,000 ਟਰਾਲਾ ਟੱਪਿਆ ਕਰੇਗਾ। 10,000 ਬਾਹਰਲਾ ਟਰਾਲਾ ਰੋਜ਼ ਇੱਥੋਂ ਹਿੰਦੁਸਤਾਨ 'ਚ ਜਾਇਆ ਕਰੇਗਾ। ਫਿਰ ਤੁਹਾਡੀ ਗੱਲ ਅਖੀਰ ਉਹ ਰਾਜ ਜਿਹੜਾ ਅਸੀਂ ਲੱਭ ਰਹੇ ਹਾਂ ਸੁਪਨੇ ਦੇ ਵਿੱਚ ਕਿ ਉਹ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਫੇਰ ਆਏਗਾ, ਉਹ ਰਾਜ ਤਾਂ ਆਏਗਾ ਜੇ ਕੋਈ ਸੁਚੱਜੀ ਲੀਡਰਸ਼ਿਪ ਚੁਣਾਂਗੇ। ਆ ਜਿਹੜੇ ਤੁਹਾਨੂੰ ਰਸਤੇ ਵਿਖਾਉਂਦੇ ਫਿਰਦੇ ਨੇ, ਇਹਦੇ ਨਾਲ ਤੇ ਨਿਰੀ ਇੱਕ ਹਨੇਰੀ, ਇੱਕ ਜਿਸ ਤਰ੍ਹਾਂ ਕਹੀਦਾ ਨਾ, ਇੱਕ ਗੁਫਾ ਵੱਲ ਖੜ ਰਹੇ। ਕੋਈ ਇਹਨਾਂ ਦਾ ਏਜੰਡਾ ਤੇ ਪੁੱਛੋ। ਆ ਜਿਹੜੇ ਰੋਜ਼ ਧਰਮ ਦਾ ਨਾਅਰਾ ਮਾਰਦੇ ਨੇ, ਪੰਥ ਦਾ ਵਾਸਤਾ ਪਾਉਂਦੇ, ਪਹਿਲੇ ਇਹਨਾਂ ਨੂੰ ਦੱਸੋ ਸਹੀ, ਜੇ ਤੁਸੀਂ ਐਮਐਲਏ ਬਣੇ ਤੁਹਾਡੀ ਪਾਲਿਸੀ ਕੀ ਹੈ, ਤੁਹਾਡੀ ਸੋਚ ਕੀ ਹੈ, ਇਸ ਸੂਬੇ ਨੂੰ, ਇਸ ਦੇਸ਼ ਨੂੰ ਤੁਸੀਂ ਲੈ ਕੇ ਕਿੱਧਰ ਨੂੰ ਜਾਣਾ? ਕੋਈ ਸੋਚ ਨਹੀਂ, ਕੋਈ ਏਜੰਡਾ ਨਹੀਂ। ਤੇ ਕਿਹੜੀ ਗੱਲ ਦੀ ਆਪਾਂ ਵੋਟ ਇਹਨਾਂ ਨੂੰ ਪਾਣੀ? ਅਸੀਂ ਹੋਰ ਚਾਹੁੰਦੇ ਹਾਂ। ਅਜੇ ਤੇ ਤੁਹਾਡੇ ਕਿਸੇ ਦੇ ਵੀ ਤੁਸੀਂ ਮੈਨੂੰ ਦੱਸੋ ਆਰਥਿਕ ਤੌਰ ਤੇ ਪੰਜਾਬ ਕਿੱਥੇ ਪਹੁੰਚ ਗਿਆ? ਅਸੀਂ 1 ਨੰਬਰ ਤੋਂ 18ਵੇਂ ਨੰਬਰ ਤੇ, ਇੱਕ ਬਿਮਾਰੂ ਸੂਬਾ ਹੋ ਗਏ। ਅੱਜ ਮੇਰੇ ਵੀਰੋ ਹਰਿਆਣੇ ਨਾਲੋਂ ਅਸੀਂ ਕਿੱਥੇ ਪਛੜ ਗਏ, ਹਿਮਾਚਲ ਨੂੰ ਅਸੀਂ ਪਛੜ ਗਏ। ਬਾਰਡਰ ਦੇ ਉੱਤੇ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ। ਨਿਰਾ ਝੂਠ ਇਹਨਾਂ ਦਾ, ਜਿੰਨਾ ਮਰਜ਼ੀ ਆਪ ਵਾਲਿਆਂ ਦਾ ਸੁਣ। PhD ਇਹ ਫਰਾਡ ਦੀ ਕੀਤੀ ਹੈ ਚੀਫ ਮਿਨਿਸਟਰ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਪਹਿਲੀ ਵਾਰ ਹੋਇਆ 75 ਸਾਲਾਂ 'ਚ ਇੱਕ ਸਿੱਖ ਮੈਜੋਰਿਟੀ ਸੂਬੇ ਦਾ ਮੁੱਖ ਮੰਤਰੀ, ਉਹਦੀ ਦਸਤਾਰ ਥੱਲੇ ਕੇਸ ਹੈ ਨਹੀਂ, ਉਹਦੀ ਦਸਤਾਰ ਥੱਲੇ ਕੇਸ ਹੈ ਨਹੀਂ। ਹੁਣ ਆਏਗਾ ਆ ਟੱਪਣ ਲੱਗਾ ਜੇ, ਇਹਨੂੰ ਕਹਿ ਤੈਨੂੰ ਵੋਟਾਂ ਪਾ ਦੇਣਾ, ਪਹਿਲੇ ਆਪਣੀ ਦਸਤਾਰ ਲਾਹ ਕੇ ਵਿਖਾ, ਤੇਰੇ ਥੱਲੇ ਕੇਸ ਹੈ ਕੋਈ? ਉਹ ਜਿਹਦੇ ਨਾਂ ਵਿੱਚ ਸਿੰਘ ਨਹੀਂ, ਨਾ ਉਹਦਾ ਭਗਵੰਤ ਮਾਨ ਜੇ ਸਿੰਘ ਨਹੀਂ ਲਿਖਦਾ। ਗੁਰੂ ਘਰ 'ਚ ਪਤਾ ਨਹੀਂ ਇਹਦਾ ਕੋਈ ਵਿਸ਼ਵਾਸ ਹੈ ਕਿ ਨਹੀਂ। ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਜਿਨ੍ਹਾਂ ਦੀ ਪਾਰਟੀ ਦਾ ਕੋਈ ਅਸੂਲ ਨਹੀਂ, ਜਿਹੜੇ ਕਹਿੰਦੇ ਸੀ ਅਸੀਂ ਆਪਣੇ ਉਹਨਾਂ ਨੂੰ ਦਿਆ ਕਰਾਂਗੇ ਟਿਕਟਾਂ, ਕੀ ਕਹਿੰਦੇ ਇਹਨਾਂ ਨੂੰ ਕਰਕੇ ਕੀ
ਵਲੰਟੀਅਰ।
ਆ ਵਲੰਟੀਅਰ ਲੱਭਦੇ ਫਿਰਦੇ। ਹਰ ਬਾਈ ਇਲੈਕਸ਼ਨ 'ਚ ਬਾਹਰਲੇ ਬੰਦੇ ਲੈ ਕੇ ਆਏ। ਇਸ ਤੋਂ ਪਹਿਲੇ ਜਿਹੜੀ ਬਾਈ ਇਲੈਕਸ਼ਨ ਹੋਈ ਹੈ ਲੁਧਿਆਣੇ, ਉਹ ਕਿੱਥੋਂ ਲੈ ਕੇ, ਉਹ ਵੀ ਆਈ ਸੀ। ਜਿੰਨੀਆਂ ਇਲੈਕਸ਼ਨਾਂ ਹੋਈਆਂ ਬਾਹਰਲੀਆਂ ਪਾਰਟੀਆਂ ਨੇ। ਤੋਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਹਨਾਂ ਤੋਂ ਬਚੀਏ, ਸਿਆਣਪ ਤੋਂ। ਵੇਖੋ, ਵੋਟ ਜਿੱਦਣ ਪੈਣੀ ਹੈ ਮੇਰੇ ਵੀਰੋ, ਜਾਂ ਮਸ਼ੀਨ ਹੋਣੀ ਜਾਂ ਤੁਸੀਂ ਹੋਣਾ। ਕੋਈ ਪਿਸਤੌਲ ਲੈ ਕੇ ਮਸ਼ੀਨ ਤੇ ਉੱਤੇ ਨਹੀਂ ਖਲੋਤਾ ਹੋਣਾ। ਤੇ ਮਾਝੇ ਦੇ ਲੋਕ ਨੇ, ਇਹ ਬੇਖੌਫ ਲੋਕ ਨੇ, ਇਹਨਾਂ ਨੂੰ ਡਰਾ ਕੋਈ ਨਹੀਂ ਸਕਦਾ। ਜੇ ਡਰਾਉਣ ਵਾਲੀ ਇਹ ਕੌਮ ਹੁੰਦੀ ਤੇ ਮੁਗਲ ਆਪਾਂ ਨੂੰ ਉੱਠਣ ਹੀ ਨਹੀਂ ਸੀ ਦਿੰਦੇ, ਅੰਗਰੇਜ਼ ਆਪਾਂ ਨੂੰ ਉੱਠਣ ਨਹੀਂ ਸੀ ਦਿੰਦੇ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਇਹ ਜਿਹੜੇ ਧਰਮ ਦੇ ਨਾਅਰੇ ਮਾਰਨ ਵਾਲੇ ਨੇ ਨਾ, ਕਿਰਪਾ ਕਰੋ, ਅਸੀਂ ਸਾਰੇ ਹੀ ਓਨੇ ਹੀ ਆਪਣੇ ਧਰਮ ਵਿੱਚ ਅਕੀਦਤ ਰੱਖਣੇ, ਇਹਨਾਂ ਨੂੰ ਵੱਧ ਰੱਖਣੇ। ਇਹ ਜ਼ਰੂਰ ਹੈ ਵਿਖਾਵਾ ਜ਼ਿਆਦਾ ਕਰਦੇ, ਵਿਖਾਵਾ ਇਹ ਕਰਦੇ। ਸਾਡਾ ਫੇਥ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਇਹਨਾਂ ਨਾਲੋਂ ਵੱਧ ਲੋਕਾਂ ਨੂੰ, ਅਸੂਲ ਵਾਲੇ ਹਾਂ ਅਸੀਂ। ਤੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ, ਤੁਹਾਡਾ ਗੁਆਂਢੀ ਲੈ ਕੇ ਆ, ਕੋਈ ਦਾਗ ਉਹ ਮੁੰਡੇ ਤੇ ਹੈ ਨਹੀਂ। ਇਹਦਾ ਪੜਦਾਦਾ ਜਿਹੜਾ ਸੀ ਤੁਸੀਂ ਜਾਣਦੇ ਹੀ ਹੋ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਨਹੀਂ ਸੀ ਆਈ 1920 ਚ, ਸਾਹ ਜਵਾਹਰ ਸਿੰਘ ਬੁਰਜ ਜਿਹੜੇ ਨੇ, ਇਹ ਕਰਨ ਦਾ ਪੜਦਾਦਾ ਜਿਹੜਾ ਸੀ, ਉਹ ਸ੍ਰੀ ਦਰਬਾਰ ਸਾਹਿਬ ਦੀ ਲੋਕਲ ਕਮੇਟੀ ਦੇ 15 ਸਾਲ ਪ੍ਰਧਾਨ ਰਹੇ। ਇਹਨਾਂ ਨਾਲੋਂ ਵੱਧ ਪੰਥਕ ਕਿਹੜਾ ਆ? ਦੂਜਿਆਂ ਨੂੰ ਮੈਨੂੰ ਦੱਸੋ ਕਿਹੜੀ ਕੁਆਲੀਫਿਕੇਸ਼ਨ ਇਹਨਾਂ ਦੀ ਪੰਥ ਦੀ, ਜਿਹੜੀ ਰੋਜ਼ ਗੱਲਾਂ ਪੰਥਕ ਕਰਦੇ। ਫਿਰ ਜਿਹੜੀ ਗੁਰੂ ਰਾਮਦਾਸ ਜੀ ਦੇ ਨਾਂ ਦੀ ਸਰਾਂ ਸ਼ੁਰੂ ਹੋਈ ਹੈ, ਉਹਦਾ ਨੀਂਹ ਪੱਥਰ ਸਰਦਾਰ ਜਵਾਹਰ ਸਿੰਘ ਦਾ ਰੱਖਿਆ। ਦਾਦਾ ਇਹਨਾਂ ਦਾ ਅਜੀਤ ਸਿੰਘ, ਕੌਣ ਨਹੀਂ ਜਾਣਦਾ ਬੁਰਜ ਨੂੰ? 25 ਸਾਲ ਬਿਨਾਂ ਮੁਕਾਬਲਾ ਇਸ ਏਰੀਏ ਦੇ ਵਿੱਚ, ਬਿਨਾਂ ਮੁਕਾਬਲਾ ਇਥੋਂ ਦੇ ਚੇਅਰਮੈਨ ਰਹੇ ਨੇ। ਤੁਹਾਡਾ ਲੋਕਲ ਕੈਂਡੀਡੇਟ ਆ, ਬਾਕੀ ਵੇਖ ਲਓ, ਕੋਈ ਕਦੋਂ ਲੈ ਆਂਦਾ, ਕੋਈ ਕਦੋਂ ਚੁੱਕ ਕੇ ਲੈ ਆਂਦਾ, ਲੱਭਣਾ ਕੋਈ ਇਹਨਾਂ ਚ? ਸਰਕਾਰ 27 ਚ ਤੁਹਾਡੀ ਬਣਨੀ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਕਾਂਗਰਸ ਆਣੀ ਹੈ। ਤੇ ਜੇ ਕਾਂਗਰਸ ਹੀ ਆਣੀ ਹੈ ਤਾਂ ਸਾਲ ਪਹਿਲੇ ਲੈ ਕੇ ਆਓ, ਇਹਨਾਂ ਦੀ ਗੁੰਡਾਗਰਦੀ ਬੰਦ ਕਰਾਈਏ। ਆ ਮੈਨੂੰ ਹੁਣੇ ਬੈਠੇ ਮੇਰੇ ਨੌਜਵਾਨ ਵੀਰ ਦੱਸ ਰਹੇ ਸੀ ਕਿ ਸਰਦਾਰ ਸਾਹਿਬ, ਜਿੱਦਣ ਦੇ 4 ਸਾਲ ਹੋ ਗਏ ਨੇ, ਕਿਸੇ ਕਾਂਗਰਸੀ ਦਾ ਕੰਮ ਇਹਨਾਂ ਆਪ ਵਾਲਿਆਂ ਨੇ ਨਹੀਂ ਕੀਤਾ ਜੀ, ਸਾਨੂੰ ਕਦੀ ਥੜੇ ਨਹੀਂ ਚੜ੍ਹਨ ਦਿੱਤਾ, ਕੋਈ ਪਿੰਡ ਦਾ ਕੰਮ ਨਹੀਂ ਹੋਇਆ। ਮੈਂ ਤੁਹਾਨੂੰ ਯਕੀਨ ਦਵਾਨਾ, ਪਹਿਲੇ ਵੀ ਭੰਗੜੇ ਤੇ ਗਿੱਧੇ ਕਾਂਗਰਸ ਨੇ ਸ਼ੁਰੂ ਕਰਾਏ, ਜ਼ਿਲ੍ਹਾ ਤੁਹਾਡਾ Tarn Taran ਕਾਂਗਰਸ ਨੇ ਕਰਾਇਆ, ਇੱਕ ਛੋਟੇ ਜਿਹੇ ਕਸਬੇ ਨੂੰ ਸ਼ਹਿਰ ਦੀ ਸ਼ਕਲ ਕਾਂਗਰਸ ਨੇ ਦਿੱਤੀ।
ਅੱਜ ਡੀਜੇ ਚੱਲਦੇ ਨੇ, ਵਿਆਹ ਸ਼ਾਦੀਆਂ ਹੁੰਦੀਆਂ ਨੇ, ਕਾਂਗਰਸ ਨੇ ਕਰਾਈ। ਅੱਜ ਹਰ ਆਦਮੀ ਫਿਕਰਮੰਦ, ਹਰ ਤੀਸਰੇ ਆਦਮੀ ਨੂੰ ਫਿਰੌਤੀ ਦੇ ਟੈਲੀਫੋਨ ਤੇ ਚਿੱਠੀਆਂ ਆ ਚੁੱਕੀਆਂ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਕਾਂਗਰਸ ਦੀ ਸਰਕਾਰ ਆਈ, ਪਹਿਲੇ ਸਾਲ ਪਹਿਲੇ ਮਹੀਨੇ 'ਚ ਹੀ ਇਹ ਸਾਰੇ ਫਿਰੌਤੀਆਂ ਦੇ ਟੈਲੀਫੋਨ ਹਟਣਗੇ। ਮੈਂ ਤੁਹਾਨੂੰ ਗਰੰਟੀ ਦਿੰਦਾ। ਜੇ ਤੁਸੀਂ ਚਾਹੁੰਦੇ ਹੋ ਕਿ ਫਿਰੌਤੀਆਂ ਦੇ ਟੈਲੀਫੋਨ ਹਟਣ, ਸਾਡੇ ਨੌਜਵਾਨ ਬੱਚਿਆਂ ਦਾ ਭਵਿੱਖ ਉਜਵਲ ਹੋਏ, ਜੇ ਤੁਸੀਂ ਚਾਹੁੰਦੇ ਹੋ ਕਿ ਬਾਰਡਰ ਦਾ ਏਰੀਆ ਸਾਡਾ, ਵੇਖੋ ਤੁਸੀਂ ਮੇਰੀ ਸੁਣ ਲਓ, ਜਿੱਦਣ ਬਾਰਡਰ ਖੋਲਿਆ ਫਰੰਟ ਲਾਈਨ ਏਰੀਆ ਹੋ ਜਾਣਾ, ਬਾਰਡਰ ਨਹੀਂ ਰਹਿ ਜਾਣਾ, ਫਿਰ ਫਰੰਟ ਤੇ ਅੰਮ੍ਰਿਤਸਰ ਆ ਜਾਣਾ। ਇਹ ਜਿੰਨੇ ਜ਼ਿਲ੍ਹੇ ਨੇ ਸਾਰਿਆਂ ਨਾਲੋਂ ਵੱਧ ਪ੍ਰਫੁੱਲਤ ਹਿੰਦੁਸਤਾਨ ਦਾ ਜੇ ਕੋਈ ਪੱਟੀ ਹੋਣੀ ਉਹ ਰਾਜਪੁਰ ਤੋਂ ਅੰਮ੍ਰਿਤਸਰ ਸਾਹਿਬ ਤੱਕ ਹੋਣੀ। ਆਪਾਂ ਉਸ ਪਾਸੇ ਤੁਰੀਏ। ਸਰਦਾਰ ਪ੍ਰਤਾਪ ਸਿੰਘ ਨੇ ਹੱਥੇ ਸਰੋਂ ਜਮਾ ਕੇ ਵਿਖਾਈ। ਮੇਰੇ ਵੀਰੋ, ਕਾਂਗਰਸ ਦੇ ਮੁੱਖ ਮੰਤਰੀ ਸੀ, ਤੁਹਾਡੇ ਗੁਆਂਢੀ ਸੀ। ਜੇ ਅੱਜ ਕਿਸਾਨ ਸਾਰਿਆਂ ਨਾਲੋਂ ਪਹਿਲਾ ਕੰਮ ਜੋ ਰੈਵਨਿਊ ਮਿਨਿਸਟਰ ਸੀ, ਤੁਹਾਡੀ ਚੱਕਬੰਦੀ ਸਰਦਾਰ ਪ੍ਰਤਾਪ ਸਿੰਘ ਨੇ ਕੀਤੀ। ਅੱਜ ਇਹ ਕਹੇ ਕੋ 5 ਕਿੱਲੇ ਇਕੱਠੇ ਨੇ, ਇਹ ਸਰਦਾਰ ਪ੍ਰਤਾਪ ਸਿੰਘ ਦੀ ਦੇਣ। ਨਹੀਂ ਤੇ ਕਿੱਲਾ ਪਹਿਲੇ ਇੱਥੇ ਸੀ, 2 ਕਿੱਲੇ ਪਿੰਡ ਦੇ ਪਾਰ ਸੀ, 3 ਕਿੱਲੇ ਕਿੱਥੇ ਸੀ, ਸਾਰੀ ਇਕੱਠੀ ਚੱਕਬੰਦੀ ਉਹਨਾਂ ਦੀ। ਭਾਖੜਾ ਲਿਆਂਦਾ, ਐਗਰੀਕਲਚਰ ਯੂਨੀਵਰਸਿਟੀ ਲਿਆਂਦੀ, ਚੰਡੀਗੜ੍ਹ ਲੈ ਕੇ ਆਂਦਾ, ਪੀਜੀਆਈ ਲੈ ਕੇ ਆਂਦੀ, ਨਵੀਂ ਸੋਚ ਸੀ। ਸਰਦਾਰ ਪ੍ਰਤਾਪ ਸਿੰਘ ਦਾ ਜਦੋਂ ਕਤਲ ਹੋਇਆ ਸੀ, ਮੈਂ ਕਹਿੰਦਾ ਇੱਕ ਵਿਅਕਤੀ ਦਾ ਕਤਲ ਨਹੀਂ ਸੀ, ਆਉਣ ਵਾਲੇ ਪੰਜਾਬ ਦੇ ਭਵਿੱਖ ਦਾ ਕਤਲ ਸੀ। ਲੀਡਰਾਂ ਦੇ ਸਿਰ ਤੇ ਹੀ ਅੱਜ ਮਹਾਰਾਜਾ ਰਣਜੀਤ ਸਿੰਘ ਲੱਭ ਰਹੇ ਆ ਕਿ ਨਹੀਂ? ਕਿੰਨੇ ਸਾਲ ਹੋ ਗਏ ਲੱਭਾ ਰਣਜੀਤ ਸਿੰਘ ਬਾਅਦ ਚ? ਲੀਡਰ ਤੇ ਡਿਪੈਂਡ ਕਰਦਾ। ਮੇਰੀ ਬੇਨਤੀ ਹੈ, ਲੀਡਰ ਵੀ ਆਂਦੇ ਟਾਈਮ 'ਚ ਤੁਹਾਨੂੰ ਤੁਹਾਡੇ ਖਿੱਤਿਆਂ 'ਚੋਂ ਹੀ ਲੱਭਣ। ਤਗੜੇ ਹੋਵੋ, ਪਿੱਠ ਪਿੱਛੇ ਖਲੋਵੋ। ਇਸ ਔਖੀ ਘੜੀ 'ਚੋਂ ਬੰਦੇ ਹੀ ਕੱਢਦੇ ਹੁੰਦੇ ਨੇ। ਫਤਵਾ ਤੁਹਾਨੂੰ ਵੋਟਾਂ ਦਾ ਵੇਖੋ, ਪਹਿਲੀ ਵਾਰ ਇਹ ਪ੍ਰਮਾਤਮਾ ਮਿਹਰ ਕਰ ਰਿਹਾ, ਵੋਟਾਂ ਦਾ ਤੁਹਾਨੂੰ ਮੌਕਾ ਦੇ ਦਿੱਤਾ। ਇਹਨਾਂ ਤਾਕਤਾਂ ਦੇ ਖਿਲਾਫ ਫਤਵਾ ਦੇਣ ਵਾਸਤੇ ਵੋਟਾਂ ਦਾ ਹੱਕ ਦੇ ਦਿੱਤਾ ਤੁਹਾਨੂੰ। ਕੀ ਅਸੀਂ ਤਾਲਿਬਾਨ ਸਰਕਾਰ ਚਾਹੁੰਦੇ ਹਾਂ ਜਿਹੋ ਜਿਹੀ ਅਫਗਾਨਿਸਤਾਨ 'ਚ, ਕਿ ਬੱਚੀਆਂ ਉੱਥੇ ਪੜ੍ਹ ਨਹੀਂ ਸਕਦੀਆਂ, ਤੁਸੀਂ ਆਪਣੇ ਮੁਤਾਬਕ ਖਾ ਨਹੀਂ ਸਕਦੇ, ਤੁਸੀਂ ਆਪਣੇ ਮੁਤਾਬਕ ਪਹਿਨ ਨਹੀਂ ਸਕਦੇ? ਕੀ ਤੁਸੀਂ ਆਜ਼ਾਦਾਨਾ ਸਾਹ ਲੈਣਾ ਚਾਹੁੰਦੇ ਹੋ ਕਿ ਸਾਹਾਂ ਤੇ ਵੀ ਕੰਟਰੋਲ ਇਹਨਾਂ ਲੋਕਾਂ ਦਾ ਹੋਣਾ ਚਾਹੀਦਾ? ਜੇ ਤੁਸੀਂ ਚਾਹੁੰਦੇ ਹੋ ਆਜ਼ਾਦਾਨਾ ਪੰਜਾਬ, ਜੇ ਤੁਸੀਂ ਚਾਹੁੰਦੇ ਹੋ ਆਪਣੇ ਆਉਣ ਵਾਲੇ ਬੱਚਿਆਂ ਦਾ ਬਿਹਤਰ ਭਵਿੱਖ, ਮੇਰੀ ਬੇਨਤੀ ਹੈ 11 ਤਰੀਕ ਵਾਲੇ ਦਿਨ ਪੰਜੇ ਦਾ ਚੋਣ ਨਿਸ਼ਾਨ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ, ਤੁਹਾਡਾ ਲੋਕਲ ਕੈਂਡੀਡੇਟ ਕਰਨ ਸਿੰਘ ਬੁਰਜ 24 ਘੰਟੇ ਤੁਹਾਡੇ ਵਾਸਤੇ ਹਾਜ਼ਰ ਰਹੇਗਾ। ਨਹੀਂ ਤਾਂ ਤੁਹਾਡਾ ਦਾਸ 24 ਘੰਟੇ ਸਾਰੇ ਆਪਣੇ ਤਰਨਤਾਰਨ ਦੇ ਵੀਰਾਂ ਵਾਸਤੇ ਹਾਜ਼ਰ ਹੈ। ਜਦੋਂ ਮਰਜ਼ੀ ਆਓ, ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਤੁਹਾਨੂੰ ਖੁੱਲੇ ਮਿਲਣਗੇ। ਪਰੰਪਰਾ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਸਾਡੀ ਖਾਨਦਾਨੀ ਪਰੰਪਰਾ, ਵੱਡੇ ਬਾਜਵਾ ਸਾਹਿਬ ਤੋਂ ਲੈ ਕੇ ਅੱਜ ਤੱਕ ਕਿਸੇ ਨੇ ਮੇਰੇ ਕੋਲ ਵਕਤ ਨਹੀਂ ਲਿਆ। ਜਿਹੜਾ ਮਰਜ਼ੀ ਆਏ welcome ਹੈ, ਜਦੋਂ ਮਰਜ਼ੀ ਫੋਨ ਕਰੋ ਉਹਦਾ ਫੋਨ ਦਾ ਜਵਾਬ ਦੇਈਦਾ।
ਤੋ ਮੈਂ ਇੰਨਾ ਹੀ ਆਸ ਕਰਾਂਗਾ। ਕਰਨ ਵੀ ਹੋ ਸਕਦਾ ਅੱਜ ਨਾ ਆ ਸਕੇ, ਕਿਉਂਕਿ ਉਹ ਵੀ Raja Warring ਜੀ ਦੇ ਨਾਲ, ਪ੍ਰਧਾਨ ਜੀ ਨਾਲ ਜਿਹੜੇ ਪਿੰਡਾਂ 'ਚ ਉੱਥੋਂ ਛੱਡ ਕੇ ਆਣਾ, ਫੇਰ ਉੱਥੇ ਜੁੜਨਾ ਕਈ ਵਾਰ ਮੁਸ਼ਕਲ ਹੋ ਜਾਂਦਾ। ਉਹਨੇ ਆਣਾ ਹੀ ਆਣਾ, ਉਹਦੇ ਗੁਆਂਢੀ ਆਪਣੀ ਹਾਜ਼ਰੀ ਪਾਉਣ, ਝੋਲੀ ਅੱਡ ਕੇ ਵੋਟਾਂ ਮੰਗਣ ਤੁਹਾਡੇ ਕੋਲ ਆਏਗਾ। ਮੇਰੀ ਗੁਜ਼ਾਰਿਸ਼ ਇੰਨੀ ਹੈ, ਕੱਲੀ ਆਪਣੀ ਵੋਟ ਨਾ ਪਾਓ। ਟੈਲੀਫੋਨ ਤੇ ਜਿੱਥੇ ਜਿੱਥੇ ਰਿਸ਼ਤੇਦਾਰੀਆਂ ਇਸ ਏਰੀਏ 'ਚ ਹੀ ਨਾ ਤੁਹਾਡੀ, ਕਿਤੇ ਮਾਮਾ ਬੈਠਾ, ਕਿਤੇ ਭਾਈਆ ਜੀ ਬੈਠੇ ਨੇ, ਕਿਤੇ ਸਾਲੇ ਬੈਠੇ, ਕਿਤੇ ਭਣੋਈਏ ਬੈਠੇ, ਕਿਤੇ ਭੈਣਾਂ ਬੈਠੀਆਂ, ਕਿਤੇ ਭਰਾ ਬੈਠੇ ਨੇ, ਇੱਕ ਇੱਕ ਟੈਲੀਫੋਨ ਕਰੋ। ਘੱਟ ਤੋਂ ਘੱਟ ਤੁਹਾਨੂੰ ਇੱਕ ਸ਼ਾਂਤ ਵਾਤਾਵਰਨ ਤਾਂ ਦਈਏ। ਘੱਟ ਤੋਂ ਘੱਟ ਤੁਸੀਂ ਹੋਰ ਕੁਝ ਨਹੀਂ, ਘੱਟ ਤੋਂ ਘੱਟ ਨੀਂਦ ਤੇ ਆਰਾਮ ਦੀ ਸੌਵੋ ਸਰਦਾਰ ਜੀ। ਘੱਟ ਤੋਂ ਘੱਟ ਇੱਕ ਗੱਲ ਦੀ ਗਰੰਟੀ ਤੇ ਅਸੀਂ ਪਹਿਲੀ ਕਰ ਸਕਦੇ ਹਾਂ, ਬਾਕੀ ਗਰੰਟੀਆਂ ਤੇ ਬਾਅਦ ਦੀਆਂ ਨੇ। ਜਦੋਂ ਵੀ ਕਾਂਗਰਸ ਆਈ ਉਦੋਂ ਹੀ ਕਿਸਾਨਾਂ ਦੀ ਗੱਲ ਬਣੀ, ਦੱਸੋ ਬਣੀ ਕਿ ਨਹੀਂ? ਤੁਹਾਡੀਆਂ ਫਸਲਾਂ ਵਧੀਆ ਚੁੱਕੀਆਂ ਗਈਆਂ ਕਿ ਨਹੀਂ? ਤੇ ਸਾਡੇ ਵੇਲੇ ਵੀ ਕਦੀ ਕੱਟ ਲੱਗਾ? ਹੁਣ ਆ ਜਿਹੜੇ ਸਾਡੇ ਗਰੀਬ ਭਰਾ ਬੈਠੇ ਨੇ, ਜਿਹਨੂੰ ਆਟਾ ਦਾਲ ਮਿਲਦੀ, 42 ਲੱਖ ਪਰਿਵਾਰਾਂ ਚੋਂ 12 ਲੱਖ ਦੇ ਕਾਰਡ ਕੱਟਦੇ ਨੇ। ਜੇ ਆ ਮੇਰਾ ਖਿਆਲ ਡੀਪੂ ਹੋਲਡਰਾਂ ਨੇ ਇਹਨਾਂ ਦਿਨਾਂ 'ਚ ਹੋ ਸਕਦਾ ਰਾਸ਼ਨ ਤੁਹਾਨੂੰ ਦੇਣ, ਜਿੱਥੇ 5 ਬੰਦਿਆਂ ਨੂੰ ਰਾਸ਼ਨ ਘਰ 'ਚ ਮਿਲਦਾ ਸੀ ਉੱਥੇ 3 ਦਾ ਰਹਿ ਗਿਆ, ਕਿੱਥੇ 4 ਹੈ ਉੱਥੇ 2 ਦਾ ਰਹਿ ਗਿਆ। ਆ ਤੁਹਾਡੇ ਸਾਹਮਣੇ ਹੋਣਾ, ਇਸੇ ਇਲੈਕਸ਼ਨ 'ਚ ਹੀ ਹੋ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ, ਆਪਣੀ ਜਿਹੜੀ ਪੁਰਾਣੀ ਜਮਾਤ ਹੈ, ਜਿਸ ਤੇ ਤੁਹਾਨੂੰ ਫੇਥ ਹੈ, ਜਿਸ ਤੇ ਵਿਸ਼ਵਾਸ ਹੈ, ਕਿਰਪਾ ਕਰਕੇ ਉਹਨੂੰ ਹੀ ਵੋਟਾਂ ਪਾਓ। ਕੱਪੜੇ ਵੀ ਤੁਹਾਨੂੰ ਪਤਾ ਪੁਰਾਣੇ ਵਕਤ ਦੇ ਅਸੀਂ ਅਜ਼ਮਾਏ ਹੁੰਦੇ ਨੇ। ਜਦੋਂ ਪੁਰਾਣੇ ਵਕਤ 'ਚ ਖੱਦਰ ਪਾਈਦਾ ਸੀ ਵਧੀਆ ਰਹਿੰਦਾ ਸੀ, ਫਿਰ ਪੋਲੀਐਸਟਰ ਆ ਗਿਆ, ਅਮਰੀਕਨ ਪੋਲੀਐਸਟਰ ਕੱਪੜਾ ਆ ਗਿਆ, ਫਿਰ ਉਹ ਪਾਇਆ, ਦੋਹਾਂ ਤਿੰਨਾਂ ਦਿਨਾਂ 'ਚ ਹੀ ਧੱਫੜ ਹੋਣੇ ਸ਼ੁਰੂ ਹੋ ਗਏ ਜਿਸ। ਫਿਰ ਉਹ ਸੁੱਟਿਆ ਤੇ ਫਿਰ ਪੁਰਾਣਾ ਖੱਦਰ ਪਾਇਆ ਤੇ ਫਿਰ ਆਪਣੇ ਆਪ ਹੀ ਜਿਸਮ ਜਿਹੜਾ ਸੀ ਉਹ ਸੈੱਟ ਹੋਣਾ ਸ਼ੁਰੂ ਹੋ ਗਿਆ। ਪੁਰਾਣੀਆਂ ਜਮਾਤਾਂ ਜਿਨ੍ਹਾਂ ਦੇਸ਼ ਆਜ਼ਾਦ ਕਰਵਾਇਆ, ਜਿਨ੍ਹਾਂ ਆਜ਼ਾਦੀ ਨੂੰ ਬਰਕਰਾਰ ਰੱਖਿਆ, ਉਹਨਾਂ ਨੂੰ ਵਾਰੀ-ਵਾਰੀ ਅਜ਼ਮਾਨ ਦੀ ਤੁਹਾਨੂੰ ਲੋੜ। ਤਾਂ ਮੈਨੂੰ ਆਸ ਹੈ ਕਿ ਮੇਰੇ ਭਰਾ ਤੇ ਮੇਰੇ ਵੀਰ ਤੇ ਸਾਡੀਆਂ ਭੈਣਾਂ, ਵਿਸ਼ੇਸ਼ ਤੌਰ ਮੈਂ ਭੈਣਾਂ ਆਪਣੀਆਂ ਨੂੰ ਵੀ ਬੇਨਤੀ ਕਰਨੀ, ਹੋਣੀ ਟਾਈਮ ਦੇ ਜਿਹੜੇ ਝੂਠ ਬੋਲ ਕੇ ਵੋਟਾਂ ਲੈ ਕੇ ਗਏ, ਇਹ ਹੁਣ ਗੁੱਸਾ ਗਿਲਾ ਹੁਣ ਕੱਢਣ ਦਾ ਟਾਈਮ, ਹੁਣ ਫੇਰ ਇਹਨਾਂ ਦੀਆਂ ਗੱਲਾਂ ਬਾਤਾਂ 'ਚ ਨਾ ਕਿਤੇ ਆ ਜਾਓ। ਇਹ ਅਖੀਰਲੀ ਵਾਰੀ ਇਹਨਾਂ ਦੀ ਰਹਿ ਗਈ ਹੈ। ਤੇ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ, ਪੰਜਾਬ ਕੀਮਤ ਅਦਾ ਭਗਵੰਤ ਨੂੰ ਵੀ ਕਰਨੀ ਪਏਗੀ। ਤੇ ਜਿੰਨੇ ਇਹਦੇ ਨਾਲ ਆ ਲੋਟੂ ਟੋਲਾ ਫਿਰਦਾ, ਇਹ ਅਲੀ ਬਾਬੇ ਨਾਲ 40 ਚੋਰਾਂ ਦਾ ਜਿਹੜਾ ਗਰੋਹ ਫਿਰਦਾ, ਇਹਨਾਂ ਸਾਰਿਆਂ ਕੋਲੋਂ ਕੀਮਤ ਅਸੀਂ ਅਦਾ ਕਰਵਾਵਾਂਗੇ। ਇਹ ਮੇਰਾ ਪ੍ਰਣ, ਮੇਰਾ ਵਿਸ਼ਵਾਸ, ਮੈਂ ਜ਼ੁਬਾਨ ਤੁਹਾਨੂੰ ਦੇ ਕੇ ਜਾਵਾਂ। ਟਾਈਮ ਆ ਲੈਣ ਦਿਓ, ਇੱਕ ਇੱਕ ਚੀਜ਼ ਦਾ ਇਸ ਜੁਗਨੂ ਨੂੰ ਕੀਮਤ ਅਦਾ ਕਰਨੀ ਪਏਗੀ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ।